ਜੀਰਾ ਰਾਈਸ ਹੁੰਦੇ ਆ ਜੀ, ਕੜੀ ਹੁੰਦੀ ਆ, ਰਾਜਮਾ ਹੁੰਦੇ ਆ, ਮਟਰ ਪਨੀਰ, ਆਪਣਾ ਨਿਊਟਰੀ ਹੈਗੀ ਹੈ ਜੀ।
ਅੱਛਾ।
ਹਾਂਜੀ ਬਾਕੀ ਡੇ ਵਾਈਜ਼ ਹੁੰਦਾ ਜੀ, ਕਦੇ ਪਨੀਰ ਭੁਰਜੀ ਹੁੰਦੀ ਆ, ਕਦੇ ਭੜਥਾ ਹੁੰਦਾ ਵਾ।
ਤੇ
ਅਸੀਂ ਤਕਰੀਬਨ ਸਾਢੇ ਗਿਆਰਾਂ ਵਜੇ ਆਈਦਾ ਜੀ, ਗਿਆਰਾਂ ਸਵਾ ਗਿਆਰਾਂ, ਸਾਢੇ ਗਿਆਰਾਂ।
ਤੇ ਫਿਰ ਕਿੰਨੇ ਵਜੇ ਉੱਠ ਕੇ ਸਾਰਾ ਤਿਆਰੀ ਕਰਦੇ ਹੋ?
ਤੇ ਸਵੇਰੇ ਪੰਜ ਵਜੇ ਲੱਗ ਜਾਈਦਾ ਉੱਠ ਕੇ ਜੀ ਰਸੋਈ 'ਚ ਵੜ ਜਾਈਦਾ ਕੰਮ ਕਰਨ ਨੂੰ।
ਤੇ ਨਹੀਂ ਇਕੱਲੇ ਹੀ ਕਰਦੇ ਹੋ ਕਿ ਤੁਹਾਡੀ ਵਾਈਫ ਵੀ ਤੁਹਾਡੀ ਮਦਦ ਕਰਦੀ ਆ?
ਜੀ ਵਾਈਫ ਵਾਈਫ ਮੇਰੇ ਆ ਜੀ, ਪ੍ਰਸ਼ਾਦੇ ਉਹੀ ਤਿਆਰ ਕਰਦੀ ਆ ਸਬਜ਼ੀਆਂ ਵੈਸੇ ਆਪ ਤਿਆਰ ਕਰਦੀ ਆ ਸਾਰੀਆਂ।
ਅੱਛਾ।
ਨਾਲ ਸਿਰਕਾ ਪਿਆ ਹੁੰਦਾ ਜੀ ਆਪਣੇ ਕੋਲੇ, ਨਾਲ ਚਟਨੀ, ਨਾਲ ਰਾਇਤਾ। ਨਾਲ ਆ ਬਿਲਕੁਲ ਸਭ ਆਪ ਬਣਾਈਦਾ ਜੀ ਸਭ ਘਰੇ ਤਿਆਰ ਕਰਦੇ ਸਭ ਕੁਝ ਜੀ।
ਇਹ ਸਭ ਕੁਝ ਤੁਹਾਡਾ ਖੁਦ ਦਾ ਬਣਾਇਆ ਹੋਇਆ ਨਾ? ਚਟਨੀ ਚੁਟਨੀ ਸਭ ਖੁਦ? ਇੱਧਰ ਹੁੰਦਾ ਕੀ ਕੀ ਆ?
ਦੇਖੋ ਜੀ, ਜੀਰਾ ਰਾਈਸ ਹੁੰਦੇ ਆ ਜੀ, ਕੜੀ ਹੁੰਦੀ ਆ, ਰਾਜਮਾ ਹੁੰਦੇ ਆ, ਮਟਰ ਪਨੀਰ, ਆਪਣਾ ਨਿਊਟਰੀ ਹੈਗੀ ਹੈ ਜੀ।
ਅੱਛਾ।
ਹਾਂਜੀ ਬਾਕੀ ਡੇ ਵਾਈਜ਼ ਹੁੰਦਾ ਜੀ, ਕਦੇ ਪਨੀਰ ਭੁਰਜੀ ਹੁੰਦੀ ਆ, ਕਦੇ ਭੜਥਾ ਹੁੰਦਾ ਵਾ, ਕਦੇ ਭਿੰਡੀ ਸਬਜ਼ੀ ਹੁੰਦੀ ਆ, ਅਲੱਗ ਅਲੱਗ ਚੇਂਜ ਵੈਰਾਈਟੀ ਹੁੰਦੀ ਰਹਿੰਦੀ ਆ।
ਤੇ ਤੇ ਚਾਵਲ ਤੁਸੀਂ ਕਿਹੜੇ ਵਰਤਦੇ ਹੋ?
ਬ- ਬਾਸਮਤੀ ਜੀ।
ਬਾਸਮਤੀ, ਮਤਲਬ ਸਭ ਕੁਝ ਵਧੀਆ ਵਰਤਦੇ ਹੋ ਤੁਸੀਂ?
ਹਾਂਜੀ, ਬਿਲਕੁਲ ਘਰ ਵਿੱਚ ਚੀਜ਼ਾਂ ਵਰਤੀਆਂ ਸਾਰੀ, ਜਿਵੇਂ ਘਰੇ ਵਰਤੀ ਦਾ ਜੀ ਹਾਂਜੀ ਹਾਂਜੀ, ਖੁਦ ਬਣਾਈਦਾ ਸਾਰਾ ਕੁਝ ਜੀ।
ਤੇ ਸਭ ਕੁਝ ਆਪਣਾ ਘਰ ਹੀ ਬਣਾਉਂਦੇ ਹੋ ਖੁਦ ਹੀ? ਤੇ ਤੁਸੀਂ ਪਹਿਲਾਂ ਇੱਧਰ ਤੈਨੂੰ ਲਾਉਣ ਦਾ ਕਿੱਦਾਂ ਪਤਾ ਲੱਗਿਆ ਕਿ ਮੈਂ ਇਹਦਾ ਕੰਮ ਕਰਾਂ? ਤੁਸੀਂ ਪਹਿਲਾਂ ਕੀ ਕਰਦੇ ਸੀ?
ਵੀਰ ਜੀ, ਪਹਿਲਾਂ ਮੈਂ ਜੋਬ ਕਰਦਾ ਸੀਗਾ।
ਹਾਂਜੀ।
ਹੋਟਲ ਲਾਈਨ ਵਿੱਚ ਸੀਗਾ, ਮੈਂ ਜੋਬ ਕਰ ਰਿਹਾ ਸੀਗਾ ਤੇ ਇੱਕ ਮਿਟ ਮਿਸ ਹੈਪਨਿੰਗ ਹੋ ਗਈ ਸੀ। ਮੇਰਾ ਬੇਟਾ ਸੀਗਾ 12 ਸਾਲ ਦਾ, ਉਹਨੂੰ 2021 ਦੇ ਵਿੱਚ ਬੋਨ ਕੈਂਸਰ ਹੋ ਗਿਆ ਸੀ ਉਹਨੂੰ ਤੇ ਉਹਦੀ ਬਹੁਤ ਕੰਮ ਕ- ਇਲਾਜ ਕਰਾਇਆ, ਭੱਜ ਭੱਜ ਬੜੀ ਕੀਤੀ, ਨੌਕਰੀ ਚਲੀ ਗਈ ਉਹਦੀ ਵਜ੍ਹਾ ਨਾਲ।
ਅੱਛਾ। ਅੱਛਾ।
ਤੇ ਉਸ ਤੋਂ ਬਾਅਦ ਨੌਕਰੀ ਬੜੀ ਟਰਾਈ ਕੀਤੀ, ਨੌਕਰੀ ਨਹੀਂ ਮਿਲੀ। ਤੇ ਉਸ ਤੋਂ ਬਾਅਦ ਇਹ ਕੰਮ ਬਾਰੇ ਸੋਚਿਆ, ਘਰੇ ਬੈਠ ਕੇ ਸਲਾਹ ਕੀਤੀ ਘਰੇ ਵੀ ਕੀ ਕੀਤਾ ਜਾਵੇ, ਤੇ ਉਸ ਤੋਂ ਬਾਅਦ ਸਲਾਹ ਕਰਕੇ ਇਹ ਕੰਮ ਸ਼ੁਰੂ ਕੀਤਾ।
ਅੱਛਾ।
ਦਸੰਬਰ ਵਿੱਚ ਕੰਮ ਸ਼ੁਰੂ ਕੀਤਾ ਜੀ ਅਸੀਂ ਤੇ ਹੁਣ ਕਰ ਰਹੇ ਹਾਂ, ਵਧੀਆ ਰਿਸਪੌਂਸ ਮਿਲ ਰਿਹਾ ਜੀ, ਵਧੀਆ ਕੰਮ ਚੱਲ ਰਿਹਾ ਸਾਡਾ।
ਤੈਨੂੰ ਤੁਹਾਨੂੰ ਇੱਥੇ ਮਤਲਬ 8 ਮਹੀਨੇ ਹੋ ਚੁੱਕੇ ਆ?
ਹਾਂਜੀ।
ਤੇ ਗੱਡੀ ਤੁਹਾਡੀ ਆਪਣੀ ਆ?
ਹਾਂਜੀ, ਆਪਣੀ ਗੱਡੀ ਹੈ ਜੀ।
ਲੋਕਲ ਹੀ ਜਾਂਦੇ ਹੋ?
ਹਾਂਜੀ, ਲੋਕਲ ਆਈਦਾ ਜੀ।
ਅੱਛਾ, ਹੋਰ ਆਪਣਾ ਕੜੀ ਕੁੜੀ ਦਾ ਇੱਕ ਵਾਰ ਦਿਖਾ ਦਾਂ।
ਹਾਂਜੀ ਵੀਰ ਜੀ, ਇਹ ਕ- ਕੜੀ ਪਕੌੜਾ ਜੀ ਆਪਣਾ।
ਅੱਛਾ, ਤੇ ਹੋਰ ਕੀ ਕੀ ਆਪਣੇ ਕੋਲ ਦਿਖਾਓ।
ਹੋਰ ਵੀਰ ਜੀ, ਆਪਣੇ ਕੋਲੇ ਰਾਜਮਾ ਹੁੰਦੇ ਆ। ਰਾਜਮਾ ਆ, ਹੋਰ ਮਟਰ ਪਨੀਰ ਹੁੰਦਾ ਜੀ।
ਤੇ ਮਟਰ ਪਨੀਰ ਤੁਸੀਂ ਚਾਵਲਾਂ ਨਾਲ ਦਿੰਦੇ ਹੋ ਕਿ ਰੋਟੀ ਹੈਗੀ ਹੈ?
ਰੋਟੀ ਵੀ ਹੈਗੀ ਆਪਣੇ ਕੋਲ ਜੀ।
ਅੱਛਾ।
ਰੋਟੀ ਦਾ ਵੀ ਕਈ ਚਾਵਲ ਨਾਲ ਪਨੀਰ ਵੀ ਖਾਂਦੇ ਆ, ਮਟਰ ਪਨੀਰ ਚਾਵਲ ਨਾਲ ਖਾ ਲੈਂਦੇ ਆ, ਕਈ ਰੋਟੀ ਨਾਲ ਲੈਂਦੇ ਆ ਜਿਵੇਂ ਅਗਲੀ ਦੀ ਇੱਛਾ ਜੀ।
ਅੱਛਾ। ਤੇ ਨਿਊਟਰੀ ਕੁਲਚਾ?
ਨਿਊਟਰੀ ਕੁਲਚਾ ਨਹੀਂ, ਇਕੱਲੀ ਨਿਊਟਰੀ ਸਬਜ਼ੀ ਹੁੰਦੀ ਹੈ ਜੀ ਆਪਣੇ ਕੋਲੇ। ਗਰੇਵੀ ਵਾਲੀ ਨਿਊਟਰੀ ਹੁੰਦੀ ਹੈ ਆਪਣੇ ਕੋਲ ਵਧੀਆ।
ਤੇ ਨਾਲ ਤੁਸੀਂ ਫਿਰ ਆਪਣਾ ਚਟਨੀ ਤੇ ਪਿਆਜ਼?
ਹਾਂਜੀ, ਨਾਲ ਸਿਰਕਾ ਪਿਆ ਹੁੰਦਾ ਜੀ, ਰਾਇਤਾ ਹੁੰਦਾ, ਨਾਲ ਚਟਨੀ ਹੁੰਦੀ ਹੈ ਜੀ।
ਚਟਨੀ ਤੁਸੀਂ ਕਿਸ ਚੀਜ਼ ਦੀ ਬਣਾਉਂਦੇ ਹੋ?
ਚਟਨੀ ਜੀ ਪੁਦੀਨੇ ਵਾਲੀ ਦੀ ਬਣਦੀ, ਪੁਦੀਨਾ, ਧਨੀਆ, ਮਿਰਚਾਂ ਹਰੀਆਂ, ਜਿਵੇਂ ਘਰੇ ਬਣਾਉਂਦੇ ਚਟਨੀ।
ਅੱਛਾ।
ਹਾਂਜੀ, ਘਰ ਵਾਂਗੂ ਹੀ ਸਾਰੀ ਚੀਜ਼ ਤਿਆਰ ਕਰਦੀ ਹੈ ਜੀ।
ਤੇ ਸਾਨੂੰ ਫਿਰ ਇੱਕ ਪਲੇਟ ਲਾ ਕੇ ਤਾਂ ਦਿਖਾਓ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਹ ਜੀ ਤਕਰੀਬਨ ਸਾਢੇ ਗਿਆਰਾਂ ਵਜੇ ਆਈਦਾ ਜੀ, ਗਿਆਰਾਂ ਸਵਾ ਗਿਆਰਾਂ, ਸਾਢੇ ਗਿਆਰਾਂ।
ਤੇ ਫਿਰ ਕਿੰਨੇ ਵਜੇ ਉੱਠ ਕੇ ਸਾਰਾ ਤਿਆਰੀ ਕਰਦੇ ਹੋ?
ਤੇ ਸਵੇਰੇ ਪੰਜ ਵਜੇ ਲੱਗ ਜਾਈਦਾ ਉੱਠ ਕੇ ਜੀ ਰਸੋਈ 'ਚ ਵੜ ਜਾਈਦਾ ਕੰਮ ਕਰਨ ਨੂੰ।
ਤੇ ਨਹੀਂ ਇਕੱਲੇ ਹੀ ਕਰਦੇ ਹੋ ਕਿ ਤੁਹਾਡੀ ਵਾਈਫ ਵੀ ਤੁਹਾਡੀ ਮਦਦ ਕਰਦੀ ਆ?
ਜੀ ਵਾਈਫ ਵਾਈਫ ਮੇਰੇ ਆ ਜੀ, ਪ੍ਰਸ਼ਾਦੇ ਉਹੀ ਤਿਆਰ ਕਰਦੀ ਆ, ਸਬਜ਼ੀਆਂ ਵੈਸੇ ਆਪ ਤਿਆਰ ਕਰਦੀ ਆ ਜੀ ਸਾਰੀਆਂ।
ਅੱਛਾ। ਉਹ ਸਾਰਾ ਆਪਣੇ ਹੱਥ ਦਾ ਹੀ ਜਾਦੂ ਹੈ ਤੁਹਾਡਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਭਾਜੀ ਇੱਕ ਵਾਰ ਆਪਣੇ ਵਿਊਅਰ ਨੂੰ
ਤਾਂ ਸਿਰਕਾ ਪਿਆ ਹੁੰਦਾ ਜੀ ਆਪਣੇ ਕੋਲੇ, ਨਾਲ ਚਟਨੀ, ਨਾਲ ਰਾਇਤਾ, ਨਾਲ
ਇਹ ਸਾਧੂ ਤੁਹਾਡਾ ਖੁਦ ਦਾ ਬਣਾਇਆ ਹੋਇਆ ਨਾ, ਚਟਨੀ ਚੁਟਨੀ ਸਭ ਖੁਦ।
ਹਾਂ ਬਿਲਕੁਲ ਸਭ ਆਪ ਬਣਾਈਦਾ ਜੀ, ਸਭ ਘਰੇ ਤਿਆਰ ਕਰਦੇ ਸਭ ਕੁਝ ਜੀ।
ਤੇ ਭਾਜੀ ਜਿਹੜੀ ਆਪਣੀ ਇਹ ਥਾਲੀ ਲੱਗੀ ਆ, ਇਹ ਕਿੰਨੇ ਦੀ ਹੁੰਦੀ ਆ?
ਹਾਂਜੀ, ਇਹ ਦੋ ਸਬਜ਼ੀ ਪਨੀਰ ਦੇ ਨਾਲ ਇੱਕ ਸੌ ਇੱਕ ਸੌ ਵੀਹ ਥਾਲੀ ਹੈ ਜੀ।
120 ਰੁਪਏ ਦੀ।
ਹਾਂਜੀ, ਚਾਰ ਫੁਲਕੇ ਹੁੰਦੇ ਜੀ ਇਹ 'ਚ, ਚਾਰ ਫੁਲਕੇ, ਰਾਇਤਾ, ਸਲਾਦ, ਨਾਲ ਆਪਣਾ ਚਟਨੀ ਹੁੰਦੀ ਹੈ ਜੀ।
ਕਿੰਨੇ ਫੁਲਕੇ? ਅੱਛਾ। ਤੇ ਆਪਣੀ ਰਾਜਮਾ ਚਾਵਲ ਦੀ ਪਲੇਟ,
ਰਾਜਮਾ ਚਾਵਲ ਜੀ ਆਪਣੇ ਪੰਜਾਹ ਰੁਪਏ ਹਾਫ ਹੁੰਦੀ ਹੈ ਜੀ, ਸੱਤਰ ਰੁਪਏ ਫੁੱਲ।
ਕੜੀ ਚਾਵਲ ਵੀ ਸੇਮ।
ਸੇਮ, ਹਾਂਜੀ, ਸੇਮ ਰੇਟ ਹੈ ਜੀ।
ਤੇ ਇੱਕ ਵਾਰ ਆਪਣੇ ਵਿਊਅਰਸ ਨੂੰ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਤੁਸੀਂ ਖੜਦੇ ਹੋ।
ਇਹ ਜੀ ਮੇਰਾ ਲੋਕੇਸ਼ਨ ਹੈਗੀ ਆ ਲੋਧੀ ਕਲੱਬ ਰੋਡ ਹੈ ਜੀ, ਨੀਅਰ ਗ੍ਰੈਂਡ ਬਾਗ ਜੇ ਬਲੋਕ ਦੇ ਕੋਲੇ ਜੀ ਖੜਦਾ ਜੀ ਮੈਂ ਉਰੇ। ਤੇ
ਤੇ ਆਓ ਆਓ ਆਪਾਂ ਇਹਨੂੰ ਟਰਾਈ ਕਰਕੇ ਦੱਸਦੇ ਹਾਂ।
ਮੈਂ ਤਾਂ ਬੋਣੀ।